ਦੇਖੋ, 7 ਮਈ ਦੇ ਹਾਦਸੇ ਤੋਂ ਬਾਅਦ ਜਦੋਂ 7 ਜੂਨ ਨੂੰ ਮੁੱਖ ਮੰਤਰੀ ਸਾਹਿਬ ਸਮਾਣੇ ਆਏ ਸੀ ਤਾਂ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਪਟਿਆਲਾ ਸਮਾਣਾ ਰੋਡ ਆ ਉਹਨੂੰ Four Lane ਕਰਾਂਗੇ। ਤਾਂ ਉਸ ਤੋਂ ਬਾਅਦ ਮੇਰੀ ਕਈ ਵਾਰ ਐਸਡੀਐਮ ਸਾਹਿਬ, ਡੀਸੀ ਸਾਹਿਬ, ਏਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਵੀ ਹੋਈ ਹੈ, ਕਿਉਂਕਿ ਤੁਸੀਂ ਹਾਲਤ ਜਿਹੜੀ ਹੈ ਉਹ ਸਾਰੇ ਸ਼ਹਿਰ ਵਾਸੀ ਜਾਣਦੇ ਹੀ ਨੇ ਕਿ ਜਿਹੜੀ Samana-Patiala ਰੋਡ ਦੀ ਇਸ ਟਾਈਮ ਹਾਲਤ ਹੈ ਉਹ ਇੰਨੀ ਖਸਤਾ ਹੈ ਵੀ ਇਹ ਬਿਲਕੁਲ ਇੱਦਾਂ ਹੈ ਜਿੱਦਾਂ ਆਪਾਂ ਬਰੂਦ ਦੇ ਉੱਤੇ ਜਾ ਰਹੇ ਹਾਂ ਜੋ ਕਦੀ ਵੀ ਫਟ ਸਕਦਾ। 7 ਮਈ ਦੇ ਹਾਦਸੇ ਤੋਂ ਬਾਅਦ ਵੀ ਹਾਦਸੇ ਜਿਹੜੇ ਨੇ ਉਹ ਲਗਾਤਾਰ ਰੋਜ਼ ਵਾਂਗ ਹੀ ਹੋ ਰਹੇ ਨੇ ਔਰ ਜਿੰਨੇ ਕਈ ਲੋਕਾਂ ਨੇ ਜਾਨ ਵੀ ਗਵਾਈ ਹੈ, ਕਈ ਲੋਕਾਂ ਦਾ ਮਾਲੀ ਨੁਕਸਾਨ ਵੀ ਹੋਇਆ। ਤਾਂ ਅਸੀਂ ਇਹੀ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਇਹਨੂੰ ਰੋਡ ਨੂੰ ਬਣਾਇਆ ਜਾਏ। ਸਾਡੀ ਕਈ ਵਾਰ ਮੀਟਿੰਗਾਂ ਤੋਂ ਬਾਵਜੂਦ ਅਜੇ ਤੱਕ ਕੁਝ ਹੱਲ ਨਹੀਂ ਹੁੰਦਾ ਦਿਖ ਰਿਹਾ ਸੀ। ਤਾਂ ਸਾਰੇ ਸ਼ਹਿਰ ਵਾਸੀ ਜਿਵੇਂ ਪਹਿਲਾਂ ਵੀ ਇਕੱਠੇ ਸੀ, ਮੇਰੀ ਸਭ ਨਾਲ ਗੱਲ ਹੁੰਦੀ ਰਹਿੰਦੀ ਹੈ, ਸਭ ਦਾ ਸਹਿਯੋਗ ਸਾਡੇ ਨਾਲ ਹੈ। ਤਾਂ ਇਹੀ ਹੋਇਆ ਕਿ ਆਪਾਂ ਇੱਕ ਵਾਰੀ ਮੰਗ ਪੱਤਰ ਜਿਹੜਾ ਐਸਡੀਐਮ ਸਾਹਿਬ ਨੂੰ ਦਈਏ ਤਾਂ ਜਲਦੀ ਤੋਂ ਜਲਦੀ ਜਿਹੜੀ ਹੈ ਸੜਕ ਇਹ ਵਾਲੀ ਬਣਾਈ ਜਾਏ, ਪ੍ਰੋਪਰ ਤੌਰ ਤੇ ਬਣਾਈ ਜਾਏ। ਵੈਸੇ ਤਾਂ ਅਸੀਂ ਇਹੀ ਕਿਹਾ ਕਿ Four Lane ਹੀ ਪੂਰੀ ਕਰੋ, ਲੇਕਿਨ ਅਗਰ Four Lane ਹੋਣ 'ਚ ਥੋੜ੍ਹਾ ਦੇਰੀ ਵੀ ਹੁੰਦੀ ਹੈ ਤਾਂ ਇਸ ਸੜਕ ਨੂੰ ਦੁਬਾਰਾ ਨਵਾਂ ਬਣਾਇਆ ਜਾਏ ਤਾਂ ਕਿ ਇੱਥੇ ਜਿਹੜੇ ਹਾਦਸੇ ਨੇ ਉਹ ਨਾ ਹੋਣ।
ਸਚਿਨ ਜੀ, ਡਾਕਟਰ ਗਾਂਧੀ ਵੀ ਜਿਹੜੇ ਐਮਪੀ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਵੀ ਕਿਹਾ ਥਾ ਵੀ Four Lane ਦਾ ਮੈਂ ਮੁੱਦਾ ਗਡਕਰੀ ਸਾਹਿਬ ਕੇ ਸਾਹਮਣੇ ਰੱਖਿਆ ਹੈ।
ਜੀ।
ਕਿਆ ਉਹਨਾਂ ਨਾਲ ਵੀ ਸੰਪਰਕ ਕੀਤਾ ਤੁਸੀਂ ਵੀ ਉਹਨਾਂ ਨਾਲ ਵੀ ਇਸ ਮੈਟਰ ਨੂੰ ਲੈ ਕੇ?
ਦੇਖੋ,
ਕਿਉਂਕਿ ਸੈਂਟਰ ਦਾ ਮੈਟਰ ਹੈ Four Lane ਦਾ, ਉਹ ਵੀ ਤਾਂ ਹੀ ਹੋਊਗਾ ਜੇ ਜੀਐਨਟੀ ਇੰਟਰਵਿਊ ਦੇ ਦੇਊਗਾ ਵੀ।
ਜੀ ਜੀ ਜੀ, ਮੇਰਾ ਡਾਕਟਰ ਗਾਂਧੀ ਜੀ ਨਾਲ ਹਜੇ ਤੱਕ ਰਾਬਤਾ ਨਹੀਂ ਹੋ ਸਕਿਆ, ਕਿਸੇ ਵਜ੍ਹਾ ਵਸ਼ ਨਹੀਂ ਹੋਇਆ ਹਜੇ ਤੱਕ, ਲੇਕਿਨ ਮੈਂ ਜਲਦੀ ਹੀ ਉਹਨਾਂ ਨੂੰ ਵੀ ਮੰਗ ਪੱਤਰ ਦਊਂਗਾ, ਕਿਉਂਕਿ ਆਫਟਰ ਆਲ ਤਾਂ ਦੇਖੋ ਜਿਹੜਾ ਉਹ ਇਸ ਹਲਕੇ ਤੋਂ ਐਮਪੀ ਨੇ ਤੇ ਰੋਜ਼ ਦਾ ਆਣਾ ਜਾਣਾ ਵੀ ਐਮਐਲਏ ਦਾ, ਐਮਪੀ ਦਾ, ਐਸਡੀਐਮ ਦਾ, ਤੁਹਾਡਾ, ਮੇਰਾ, ਸਾਰਿਆਂ ਦਾ ਰੋਜ਼ ਦਾ ਆਣਾ ਜਾਣਾ ਉਸ ਸੜਕ ਦੇ ਉੱਤੇ ਹੈ ਜਿਹਦੀ ਹਾਲਤ ਇੰਨੀ ਖਸਤਾ ਹੈ। ਸੋ ਹਾਲਤ ਤਾਂ ਸਾਰਿਆਂ ਨੂੰ ਦਿਖਦੀ ਹੈ। ਉਸ ਹਾਲਤ ਦਾ ਇਹ ਨਹੀਂ ਹੈ ਕਿ ਮੈਂ ਮਿਲਾਂਗਾ ਕਿਸੇ ਨੂੰ ਜਾਂ ਤੁਸੀਂ ਮਿਲੋਗੇ ਕਿਸੇ ਨੂੰ ਜਾਂ ਆਪਾਂ ਇਕੱਠੇ ਹੋ ਕੇ ਮਿਲੀਏ ਕਿਸੇ ਨੂੰ। ਇਹ ਤਾਂ ਜਿਹੜਾ ਬੰਦੇ ਦੀ ਡਿਊਟੀ ਹੈ ਉਹਨਾਂ ਨੂੰ ਆਪ ਵੀ ਪਤਾ ਹੋਣਾ ਚਾਹੀਦਾ ਕਿ ਆਪਾਂ ਇਸ ਨੂੰ ਕਿਵੇਂ ਹੱਲ ਕਰਾਉਣਾ, ਤੇ ਉਹ ਕਰਵਾ ਵੀ ਸਕਦੇ ਸੀ, ਪਰ ਫਿਰ ਵੀ ਮੈਂ ਉਹਨਾਂ ਨੂੰ ਇੱਕ ਵਾਰੀ ਮੈਂ ਉਹਨਾਂ ਨੂੰ ਵੀ ਮਿਲ ਕੇ ਗੁਜ਼ਾਰਿਸ਼ ਕਰੂੰਗਾ ਕਿ ਇਹਦਾ Four Lane ਕੀਤਾ ਜਾਵੇ।
ਸਰਦੀਆਂ में तो 3 ਮਹੀਨੇ ਮਾਰਚ ਤੱਕ तो मैं है ਉਮੀਦ तो ਨਹੀਂ ਹੋ ਜਾਏਗਾ ਇਹ?
ਦੇਖੋ ਜੀ, ਮੈਂ ਅੱਜ ਵੀ ਪ੍ਰਸ਼ਾਸਨ ਤੇ ਸੀਐਮ ਸਾਹਿਬ ਦੇ ਵਾਅਦੇ ਤੇ ਵਿਸ਼ਵਾਸ ਰੱਖ ਰਿਹਾ। ਮੈਂ ਆਪਣੇ ਮੰਗ ਪੱਤਰ 'ਚ ਵੀ ਲਿਖਿਆ ਕਿ ਮੈਨੂੰ ਅੱਜ ਵੀ ਵਿਸ਼ਵਾਸ ਹੈ ਮੰਗ ਪੱਤਰ ਸੀਐਮ ਸਾਹਿਬ ਦੇ ਭਰੋਸੇ ਤੇ। ਤਾਂ ਅੱਜ ਵੀ ਮੈਂ ਭਰੋਸਾ ਰੱਖ ਕੇ ਜੋ ਮੈਨੂੰ ਮਿਲਿਆ ਹੈ ਕਿ ਕੁਝ ਦਿਨ ਦੇ ਵਿੱਚ ਜਿਹੜਾ ਟੈਂਡਰ ਹੈ ਉਹ ਖੁੱਲ੍ਹੇਗਾ ਤੇ ਉਸ ਤੋਂ ਬਾਅਦ ਜਿਹੜਾ ਸੜਕ ਦਾ ਕੰਮ ਸ਼ੁਰੂ ਹੋਏਗਾ। ਸੋ ਉਮੀਦ ਤਾਂ ਇਹੀ ਹੈ ਕਿ ਕੰਮ ਇਹ ਜਿਹੜਾ ਹੈ 24 ਤਰੀਕ ਨੂੰ ਟੈਂਡਰ ਕਿਹਾ ਗਿਆ, ਖੁੱਲ੍ਹੇਗਾ ਔਰ ਕੰਮ ਸ਼ੁਰੂ ਹੋਏਗਾ।
ਸਰਪੰਚ ਸਾਹਿਬ, ਇਹ ਜਿਹੜਾ ਮੈਟਰ ਹੈ ਬੱਚਿਆਂ ਵਾਲਾ ਔਰ ਸੜਕ ਚੌੜੀ ਹੋਣ ਦਾ, ਅਕਾਲੀ ਦਲ ਕਿੱਥੇ ਕਰ ਰਿਹਾ ਇਸ ਟਾਈਮ?
ਇਹ ਜਿਹੜਾ ਮੈਟਰ ਆ, ਜਿਵੇਂ ਸਚਿਨ ਜੀ ਨੇ ਆਪਾਂ ਨੂੰ ਸਾਰੀ ਗੱਲ ਦੱਸੀ ਹੈ, ਇਹਦਾ ਟੈਂਡਰ ਪੈ ਚੁੱਕਾ, 24 ਤਰੀਕ ਨੂੰ ਟੈਂਡਰ ਖੁੱਲ੍ਹਣਾ। ਜਿਹੜੀ ਇਹ ਪ੍ਰਕਿਰਿਆ ਹੁੰਦੀ ਹੈ, ਇਹ ਪੂਰੀ ਕਰਨੀ ਪੈਂਦੀ ਹੈ। ਕੋਈ ਇਹ ਨਹੀਂ ਹੈ ਵੀ ਆਪਣੇ ਆਪ ਸ਼ੁਰੂ ਹੋ ਜਾਏਗਾ। ਜਦੋਂ ਟੈਂਡਰ ਪਾਸ ਹੋਏਗਾ, ਠੇਕੇਦਾਰ ਨੂੰ ਖੁੱਲ੍ਹੇਗਾ 24 ਨੂੰ, ਉਦੋਂ ਬਾਅਦ ਹੀ ਕੰਮ ਸਟਾਰਟ ਹੁੰਦਾ। ਉਹ 'ਚ ਵੀ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ, ਕਿਉਂਕਿ ਮੈਂ ਆਪ ਠੇਕੇਦਾਰੀ ਕੀਤੀ ਹੈ। 1980-82 'ਚ ਮੈਂ ਖੁਦ 5 ਸਾਲ ਠੇਕੇਦਾਰੀ ਕੀਤੀ ਹੈ। ਔਰ ਇਹ ਪਹਿਲਾਂ ਇਹ ਖੱਡੇ ਭਰਨਗੇ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਮੌਸਮ, ਅੱਜ ਕੱਲ੍ਹ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ ਨੇ, ਸਾਰਾ ਰਾਤ ਨੂੰ ਹੀ ਲੋਕੇ ਪਾਈ ਜਾਂਦੇ ਨੇ। ਜਿੱਥੇ ਮੈਂ ਕਿਹਾ ਦਿੱਲੀ ਵਰਗੇ ਸ਼ਹਿਰਾਂ 'ਚ ਬਹੁਤ ਟ੍ਰੈਫਿਕ ਹੁੰਦੀ ਹੈ। ਜੇ ਪ੍ਰਸ਼ਾਸਨ ਚਾਹੇਗਾ, ਕੰਮ ਹੋਏਗਾ। ਬਾਕੀ ਰਹਿ ਗਈ, ਕੋਈ ਐਸੀ ਗੱਲ ਨਹੀਂ, ਟੈਂਡਰ ਪਤਾ ਕਰ ਲਾਂਗੇ, ਐਕਸੀਅਨ ਸਾਹਿਬ ਨਾਲ ਮੈਂ ਗੱਲ ਕਰ ਲਾਂਗਾ ਅੱਜ ਹੀ, ਉਹਨਾਂ ਨੂੰ ਪੁੱਛ ਲਾਂਗੇ। 24 ਨੂੰ ਟੈਂਡਰ ਖੁੱਲ੍ਹਦਾ, ਖੁੱਲ੍ਹਣ ਤੋਂ ਬਾਅਦ 10-20 ਦਿਨ ਲੱਗਦੇ ਨੇ। ਸੋ ਅਗਲੇ ਮਹੀਨੇ ਕੰਮ ਸ਼ੁਰੂ ਹੋ ਜਾਣਾ ਚਾਹੀਦਾ। ਜੇ ਟੈਂਡਰ ਨੂੰ ਮਿਲ ਹੀ ਜਾਣਾ, ਕਿਉਂਕਿ ਸਾਰੇ ਠੇਕੇਦਾਰ ਵਿਹਲੇ ਬੈਠੇ ਨੇ, ਕੰਮ ਤੇ ਕੋਈ ਚੱਲ ਨਹੀਂ ਰਹੇ ਹੁਣ ਸਰਕਾਰ ਕੋਲ ਏਡੇ। ਸੋ ਬਾਕੀ ਗੱਲ ਜਿਹੜੀ ਪਰਚਿਆਂ ਦੀ ਹੈ, ਜਿਨ੍ਹਾਂ ਇਹਨਾਂ ਦੇ ਪੰਜ ਛੇ ਪੰਜਾਂ ਦੇ ਪਰਚੇ ਨਜਾਇਜ਼ ਦਰਜ ਕੀਤੇ ਨੇ ਧਰਨੇ ਵਾਲੇ ਦਿਨ, ਉਹਨਾਂ ਨੂੰ ਸਰਕਾਰ ਨੂੰ ਜ਼ਰੂਰ ਜਲਦੀ ਹੋਣਾ ਚਾਹੀਦਾ ਹੈ। ਅਸੀਂ ਹੁਣ ਡੀਐਸਪੀ ਸਾਹਿਬ ਨੂੰ ਮਿਲਾਂਗੇ ਔਰ ਆਪਣੀ ਪਾਰਟੀ ਵੱਲੋਂ ਜੇ ਕਹਿਣਗੇ, ਸੁਖਬੀਰ ਸਿੰਘ ਬਾਦਲ ਜੀ ਤੋਂ ਵੀ ਬਿਆਨ ਦਵਾ ਦਾਂਗੇ। ਜੋ ਵੀ ਤੁਸੀਂ ਕਹੋਗੇ, ਅਸੀਂ ਨਾਲ ਚੱਲੋ, ਜਾ ਕੇ ਮਿਲਾ ਵੀ ਦੇਵਾਂਗੇ। ਤੇ ਸਾਡੀ ਪਾਰਟੀ ਤੁਹਾਡੇ ਨਾਲ ਖੜੀ ਹੈ ਔਰ ਨਾਲ ਰਹੇਗੀ। ਔਰ ਬਾਕੀ ਧੰਨਵਾਦ।
ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਕਿ Samana-Patiala ਰੋਡ ਸਾਡੀ ਪਹਿਲੀ ਮੰਗ ਸੀ ਕਿ Four Lane ਹੋਵੇ, ਕਿਉਂਕਿ ਇੱਥੇ ਰੋਜ਼ ਡੇਲੀ ਐਕਸੀਡੈਂਟ ਹੋ, ਇੱਕ ਮਹੀਨੇ 'ਚ 15 ਐਕਸੀਡੈਂਟ ਦੀ ਐਵਰੇਜ ਹੈ। ਸੈਕਿੰਡ, ਸਭ ਤੋਂ ਵੱਡੀ ਦੇਖੋ ਤਰਾਸਦੀ ਕੀ ਹੈ ਕਿ ਜਿਹੜਾ ਸੱਤਵਾਂ ਬੱਚਾ ਸੀਗਾ ਕ੍ਰਿਸ਼ਨਾ ਬਾਂਸਲ, ਉਹਦਾ FIR ਦੇ ਵਿੱਚ ਨਾਮ ਨਹੀਂ ਹੈ। ਇਹ ਅਸੀਂ ਪ੍ਰਸ਼ਾਸਨ ਨੂੰ ਅੱਜ ਜਾਣੂ ਵੀ ਕਰਵਾਇਆ ਵੀ ਸਾਡੇ ਨਾਲ ਵਤੀਰਾ ਇਹੋ ਜਿਹਾ ਕਿਉਂ ਹੋ ਰਿਹਾ। ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਉਸ ਵਾਅਦਿਆਂ ਦੇ ਉੱਤੇ ਤੁਸੀਂ ਕਿਉਂ ਨਹੀਂ ਪੂਰੇ ਨਿਭਾ ਰਹੇ? ਔਰ ਜਿਹੜੇ ਸੱਤ ਜਿਨ੍ਹਾਂ ਨੇ ਪਹਿਲੇ ਧਰਨਾ ਲਾਇਆ ਸੀ ਪਹਿਲੇ ਦਿਨ ਔਰ ਇਸ ਇਨਕਲਾਬ ਨੂੰ ਮਤਲਬ ਪੂਰਾ ਪੂਰਾ ਕਰਿਆ, ਉਸ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਤੇ ਸੱਤ ਬੰਦਿਆਂ ਦੇ ਉੱਤੇ FIR ਕੀਤੀ, ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈ ਇਹਨੂੰ ਕੈਂਸਲ ਕਰਾਂਗੇ। ਹੁਣ ਤੱਕ ਪਰਚਾ ਸਟੇਬਲ ਹੈ, ਉਵੇਂ ਦਾ ਉਵੇਂ ਹੀ ਹੈ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਸਾਨੂੰ ਅੱਜ ਵੀ ਪ੍ਰਸ਼ਾਸਨ ਤੇ ਯਕੀਨ ਹੈ, ਲੇਕਿਨ ਕਦੋਂ ਤੱਕ ਰੱਖਾਂਗੇ? ਸਮਾਣਾ ਸਾਡਾ ਇੱਕ ਹੈ। ਜੇ ਜਲਦੀ ਸਾਡੇ ਵਾਅਦੇ ਪੂਰੇ ਨਾ ਹੋਏ, ਇਨਕਲਾਬ ਪੂਰਾ ਲਿਆਵਾਂਗੇ ਅਸੀਂ।
ਦੇਖੋ, 7 ਮਈ ਦੇ ਹਾਦਸੇ ਤੋਂ ਬਾਅਦ ਜਦੋਂ 7 ਜੂਨ ਨੂੰ ਮੁੱਖ ਮੰਤਰੀ ਸਾਹਿਬ ਸਮਾਣੇ ਆਏ ਸੀ, ਤਾਂ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਪਟਿਆਲਾ ਸਮਾਣਾ ਰੋਡ ਆ, ਉਹਨੂੰ Four Lane ਕਰਾਂਗੇ। ਤਾਂ ਉਸ ਤੋਂ ਬਾਅਦ ਮੇਰੀ ਕਈ ਵਾਰ ਐਸਡੀਐਮ ਸਾਹਿਬ, ਡੀਸੀ ਸਾਹਿਬ, ਏਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਵੀ ਹੋਈ ਹੈ, ਕਿਉਂਕਿ ਤੁਸੀਂ ਹਾਲਤ ਜਿਹੜੀ ਹੈ ਉਹ ਸਾਰੇ ਸ਼ਹਿਰ ਵਾਸੀ ਜਾਣਦੇ ਹੀ ਨੇ ਕਿ ਜਿਹੜੀ Samana-Patiala ਰੋਡ ਦੀ ਇਸ ਟਾਈਮ ਹਾਲਤ ਹੈ, ਉਹ ਇੰਨੀ ਖਸਤਾ ਹੈ ਵੀ ਇਹ ਬਿਲਕੁਲ ਇੱਦਾਂ ਹੈ ਜਿੱਦਾਂ ਆਪਾਂ ਬਰੂਦ ਦੇ ਉੱਤੇ ਜਾ ਰਹੇ ਹਾਂ, ਜੋ ਕਦੀ ਵੀ ਫਟ ਸਕਦਾ। 7 ਮਈ ਦੇ ਹਾਦਸੇ ਤੋਂ ਬਾਅਦ ਵੀ ਹਾਦਸੇ ਜਿਹੜੇ ਨੇ ਉਹ ਲਗਾਤਾਰ ਰੋਜ਼ ਵਾਂਗ ਹੀ ਹੋ ਰਹੇ ਨੇ ਔਰ ਜਿੰਨੇ ਕਈ ਲੋਕਾਂ ਨੇ ਜਾਨ ਵੀ ਗਵਾਈ ਹੈ, ਕਈ ਲੋਕਾਂ ਦਾ ਮਾਲੀ ਨੁਕਸਾਨ ਵੀ ਹੋਇਆ। ਤਾਂ ਅਸੀਂ ਇਹੀ ਚਾਹੁੰਦੇ ਸੀ ਕਿ ਜਲਦੀ ਤੋਂ ਜਲਦੀ ਇਹਨੂੰ ਰੋਡ ਨੂੰ ਬਣਾਇਆ ਜਾਏ। ਸਾਡੀ ਕਈ ਵਾਰ ਮੀਟਿੰਗਾਂ ਤੋਂ ਬਾਵਜੂਦ ਅਜੇ ਤੱਕ ਕੁਝ ਹੱਲ ਨਹੀਂ ਹੁੰਦਾ ਦਿਖ ਰਿਹਾ ਸੀ, ਤਾਂ ਸਾਰੇ ਸ਼ਹਿਰ ਵਾਸੀ ਜਿਵੇਂ ਪਹਿਲਾਂ ਵੀ ਇਕੱਠੇ ਸੀ, ਮੇਰੀ ਸਭ ਨਾਲ ਗੱਲ ਹੁੰਦੀ ਰਹਿੰਦੀ ਹੈ, ਸਭ ਦਾ ਸਹਿਯੋਗ ਸਾਡੇ ਨਾਲ ਹੈ। ਤਾਂ ਇਹੀ ਹੋਇਆ ਕਿ ਆਪਾਂ ਇੱਕ ਵਾਰੀ ਮੰਗ ਪੱਤਰ ਜਿਹੜਾ ਐਸਡੀਐਮ ਸਾਹਿਬ ਨੂੰ ਦਈਏ, ਤਾਂ ਜਲਦੀ ਤੋਂ ਜਲਦੀ ਜਿਹੜੀ ਹੈ ਸੜਕ ਇਹ ਵਾਲੀ ਬਣਾਈ ਜਾਏ, ਪ੍ਰੋਪਰ ਤੌਰ ਤੇ ਬਣਾਈ ਜਾਏ। ਵੈਸੇ ਤਾਂ ਅਸੀਂ ਇਹੀ ਕਿਹਾ ਕਿ Four Lane ਹੀ ਪੂਰੀ ਕਰੋ, ਲੇਕਿਨ ਅਗਰ Four Lane ਹੋਣ 'ਚ ਥੋੜ੍ਹਾ ਦੇਰੀ ਵੀ ਹੁੰਦੀ ਹੈ ਤਾਂ ਇਸ ਸੜਕ ਨੂੰ ਦੁਬਾਰਾ ਨਵਾਂ ਬਣਾਇਆ ਜਾਏ ਤਾਂ ਕਿ ਇੱਥੇ ਜਿਹੜੇ ਹਾਦਸੇ ਨੇ ਉਹ ਨਾ ਹੋਣ।
ਸਚਿਨ ਜੀ, ਡਾਕਟਰ ਗਾਂਧੀ ਵੀ ਜਿਹੜੇ ਐਮਪੀ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਵੀ ਕਿਹਾ ਥਾ ਵੀ Four Lane ਦਾ ਮੈਂ ਮੁੱਦਾ ਗੜਗੜੀ ਸਾਹਿਬ ਕੇ ਸਾਹਮਣੇ ਰੱਖਿਆ ਹੈ।
ਜੀ।
ਕਿਆ ਉਹਨਾਂ ਨਾਲ ਵੀ ਸੰਪਰਕ ਕੀਤਾ ਤੁਸੀਂ ਵੀ, ਉਹਨਾਂ ਨਾਲ ਵੀ ਇਸ ਮੈਟਰ ਨੂੰ ਲੈ ਕੇ?
ਦੇਖੋ,
ਕਿਉਂਕਿ ਸੈਂਟਰ ਦਾ ਮੈਟਰ ਹੈ Four Lane ਦਾ, ਉਹ ਵੀ ਤਾਂ ਹੀ ਹੋਊਗਾ ਜੇ ਜੀਐਨਟੀ ਇੰਟਰਵਿਊ ਦੇ ਦੇਊਗਾ ਵੀ।
ਜੀ, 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 ਮੇਰਾ ਡਾਕਟਰ ਗਾਂਧੀ ਜੀ ਨਾਲ ਹਜੇ ਤੱਕ ਰਾਬਤਾ ਨਹੀਂ ਹੋ ਸਕਿਆ, ਕਿਸੇ ਵਜ੍ਹਾ ਵਸ਼ ਨਹੀਂ ਹੋਇਆ ਹਜੇ ਤੱਕ, ਲੇਕਿਨ ਮੈਂ ਜਲਦੀ ਹੀ ਉਹਨਾਂ ਨੂੰ ਵੀ ਮੰਗ ਪੱਤਰ ਦਊਂਗਾ, ਕਿਉਂਕਿ ਆਫਟਰ ਆਲ ਤਾਂ ਦੇਖੋ, ਜਿਹੜਾ ਉਹ ਇਸ ਹਲਕੇ ਤੋਂ ਐਮਪੀ ਨੇ ਤੇ ਰੋਜ਼ ਦਾ ਆਣਾ ਜਾਣਾ ਵੀ ਐਮਐਲਏ ਦਾ, ਐਮਪੀ ਦਾ, ਐਸਡੀਐਮ ਦਾ, ਤੁਹਾਡਾ, ਮੇਰਾ, ਸਾਰਿਆਂ ਦਾ ਰੋਜ਼ ਦਾ ਆਣਾ ਜਾਣਾ ਉਸ ਸੜਕ ਦੇ ਉੱਤੇ ਹੈ ਜਿਹਦੀ ਹਾਲਤ ਇੰਨੀ ਖਸਤਾ ਹੈ। ਸੋ ਹਾਲਤ ਤਾਂ ਸਾਰਿਆਂ ਨੂੰ ਦਿਖਦੀ ਹੈ। ਉਸ ਹਾਲਤ ਦਾ ਇਹ ਨਹੀਂ ਹੈ ਕਿ ਮੈਂ ਮਿਲਾਂਗਾ ਕਿਸੇ ਨੂੰ ਜਾਂ ਤੁਸੀਂ ਮਿਲੋਗੇ ਕਿਸੇ ਨੂੰ ਜਾਂ ਆਪਾਂ ਇਕੱਠੇ ਹੋ ਕੇ ਮਿਲੀਏ ਕਿਸੇ ਨੂੰ। ਇਹ ਤਾਂ ਜਿਹੜਾ ਬੰਦੇ ਦੀ ਡਿਊਟੀ ਹੈ, ਉਹਨਾਂ ਨੂੰ ਆਪ ਵੀ ਪਤਾ ਹੋਣਾ ਚਾਹੀਦਾ ਹੈ ਕਿ ਆਪਾਂ ਇਸ ਨੂੰ ਕਿਵੇਂ ਹੱਲ ਕਰਾਉਣਾ ਤੇ ਉਹ ਕਰਵਾ ਵੀ ਸਕਦੇ ਸੀ, ਪਰ ਫਿਰ ਵੀ ਮੈਂ ਉਹਨਾਂ ਨੂੰ ਇੱਕ ਵਾਰੀ ਮੈਂ ਉਹਨਾਂ ਨੂੰ ਵੀ ਮਿਲ ਕੇ ਗੁਜ਼ਾਰਿਸ਼ ਕਰੂੰਗਾ ਕਿ ਇਹਦਾ Four Lane ਕੀਤਾ ਜਾਵੇ।
ਸਰਦੀਆਂ में तो 3 महीने मार्च तक तो मैं है उम्मीद तो नहीं हो जाएगा ये?
ਦੇਖੋ ਜੀ, ਮੈਂ ਅੱਜ ਵੀ ਪ੍ਰਸ਼ਾਸਨ ਤੇ ਸੀਐਮ ਸਾਹਿਬ ਦੇ ਵਾਅਦੇ ਤੇ ਵਿਸ਼ਵਾਸ ਰੱਖ ਰਿਹਾ। ਮੈਂ ਆਪਣੇ ਮੰਗ ਪੱਤਰ 'ਚ ਵੀ ਲਿਖਿਆ ਹੈ ਕਿ ਮੈਨੂੰ ਅੱਜ ਵੀ ਵਿਸ਼ਵਾਸ ਹੈ ਮੰਗ ਪੱਤਰ ਸੀਐਮ ਸਾਹਿਬ ਦੇ ਭਰੋਸੇ ਤੇ। ਤਾਂ ਅੱਜ ਵੀ ਮੈਂ ਭਰੋਸਾ ਰੱਖ ਕੇ ਜੋ ਮੈਨੂੰ ਮਿਲਿਆ ਹੈ ਕਿ ਕੁਝ ਦਿਨ ਦੇ ਵਿੱਚ ਜਿਹੜਾ ਟੈਂਡਰ ਹੈ ਉਹ ਖੁੱਲ੍ਹੇਗਾ ਤੇ ਉਸ ਤੋਂ ਬਾਅਦ ਜਿਹੜਾ ਸੜਕ ਦਾ ਕੰਮ ਸ਼ੁਰੂ ਹੋਏਗਾ। ਸੋ ਉਮੀਦ ਤਾਂ ਇਹੀ ਹੈ ਕਿ ਇਹ ਕੰਮ ਇਹ ਜਿਹੜਾ ਹੈ 24 ਤਰੀਕ ਨੂੰ ਟੈਂਡਰ ਕਿਹਾ ਗਿਆ, ਖੁੱਲ੍ਹੇਗਾ ਔਰ ਕੰਮ ਸ਼ੁਰੂ ਹੋਏਗਾ।
ਸਰਪੰਚ ਸਾਹਿਬ, ਇਹ ਜਿਹੜਾ ਮੈਟਰ ਹੈ ਬੱਚਿਆਂ ਵਾਲਾ ਔਰ ਸੜਕ ਚੌੜੀ ਹੋਣ ਦਾ, ਅਕਾਲੀ ਦਲ ਕਿੱਥੇ ਕਰ ਰਿਹਾ ਇਸ ਟਾਈਮ?
ਇਹ ਜਿਹੜਾ ਮੈਟਰ ਆ, ਜਿਵੇਂ ਸਚਿਨ ਜੀ ਨੇ ਆਪਾਂ ਨੂੰ ਸਾਰੀ ਗੱਲ ਦੱਸੀ ਹੈ, ਇਹਦਾ ਟੈਂਡਰ ਪੈ ਚੁੱਕਾ, 24 ਤਰੀਕ ਨੂੰ ਟੈਂਡਰ ਖੋਲ੍ਹਣਾ ਹੈ। ਜਿਹੜੀ ਇਹ ਪ੍ਰਕਿਰਿਆ ਹੁੰਦੀ ਹੈ, ਇਹ ਪੂਰੀ ਕਰਨੀ ਪੈਂਦੀ ਹੈ। ਇਹ ਕੋਈ ਇਹ ਨਹੀਂ ਹੈ ਵੀ ਆਪਣੇ ਆਪ ਸ਼ੁਰੂ ਹੋ ਜਾਏਗਾ। ਜਦੋਂ ਟੈਂਡਰ ਪਾਸ ਹੋਏਗਾ, ਠੇਕੇਦਾਰ ਨੂੰ ਖੁੱਲ੍ਹੇਗਾ 24 ਨੂੰ, ਉਦੋਂ ਬਾਅਦ ਹੀ ਕੰਮ ਸਟਾਰਟ ਹੁੰਦਾ। ਉਹ 'ਚ ਵੀ ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੈ, ਕਿਉਂਕਿ ਮੈਂ ਆਪ ਠੇਕੇਦਾਰੀ ਕੀਤੀ ਹੈ 1980-82 'ਚ, ਮੈਂ ਖੁਦ 5 ਸਾਲ ਠੇਕੇਦਾਰੀ ਕੀਤੀ ਹੈ। ਔਰ ਇਹ ਪਹਿਲਾਂ ਇਹ ਖੱਡੇ ਭਰਨਗੇ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਮੌਸਮ, ਅੱਜ ਕੱਲ੍ਹ ਮਸ਼ੀਨਾਂ ਇਹੋ ਜਿਹੀਆਂ ਆ ਗਈਆਂ ਨੇ, ਸਾਰਾ ਰਾਤ ਨੂੰ ਹੀ ਲੋਕੇ ਪਾਈ ਜਾਂਦੇ ਨੇ, ਜਿੱਥੇ ਮੇਰੇ ਖਿਆਲ ਦਿੱਲੀ ਵਰਗੇ ਸ਼ਹਿਰਾਂ 'ਚ ਬਹੁਤ ਟ੍ਰੈਫਿਕ ਹੁੰਦੀ ਹੈ। ਜੇ ਪ੍ਰਸ਼ਾਸਨ ਚਾਹੇਗਾ, ਕੰਮ ਹੋਏਗਾ। ਬਾਕੀ ਰਹਿ ਗਈ, ਕੋਈ ਐਸੀ ਗੱਲ ਨਹੀਂ, ਟੈਂਡਰ ਪਤਾ ਕਰ ਲਾਂਗੇ, ਐਕਸੀਅਨ ਸਾਹਿਬ ਨਾਲ ਮੈਂ ਗੱਲ ਕਰ ਲਾਂਗਾ ਜੀ, ਉਹਨਾਂ ਨੂੰ ਪੁੱਛ ਲਾਂਗੇ। 24 ਨੂੰ ਟੈਂਡਰ ਖੁੱਲ੍ਹਦਾ ਹੈ, ਖੁੱਲ੍ਹਣ ਤੋਂ ਬਾਅਦ 10-20 ਦਿਨ ਲੱਗਦੇ ਨੇ। ਸੋ ਅਗਲੇ ਮਹੀਨੇ ਕੰਮ ਸ਼ੁਰੂ ਹੋ ਜਾਣਾ ਚਾਹੀਦਾ। ਜੇ ਟੈਂਡਰ ਨੂੰ ਮਿਲ ਹੀ ਜਾਣਾ, ਕਿਉਂਕਿ ਸਾਰੇ ਠੇਕੇਦਾਰ ਵਿਹਲੇ ਬੈਠੇ ਨੇ, ਕੰਮ ਤੇ ਕੋਈ ਚੱਲ ਨਹੀਂ ਰਹੇ ਹੁਣ ਸਰਕਾਰ ਕੋਲ ਏਡੇ।
ਸੋ ਬਾਕੀ ਗੱਲ ਜਿਹੜੀ ਪਰਚਿਆਂ ਦੀ ਹੈ, ਜਿਨ੍ਹਾਂ ਇਹਨਾਂ ਦੇ ਪੰਜ ਛੇ ਪੰਜਾਂ ਦੇ ਪਰਚੇ ਨਜਾਇਜ਼ ਦਰਜ ਕੀਤੇ ਨੇ ਧਰਨੇ ਵਾਲੇ ਦਿਨ, ਉਹਨਾਂ ਨੂੰ ਸਰਕਾਰ ਨੂੰ ਜ਼ਰੂਰ ਜਲਦੀ ਹੋਣਾ ਚਾਹੀਦਾ ਹੈ। ਅਸੀਂ ਹੁਣ ਡੀਐਸਪੀ ਸਾਹਿਬ ਨੂੰ ਮਿਲਾਂਗੇ ਔਰ ਆਪਣੀ ਪਾਰਟੀ ਵੱਲੋਂ ਜੇ ਕਹਿਣਗੇ ਸੁਖਬੀਰ ਸਿੰਘ ਬਾਦਲ ਜੀ ਤੋਂ ਵੀ ਬਿਆਨ ਦਵਾ ਦਾਂਗੇ। ਜੋ ਵੀ ਤੁਸੀਂ ਕਹੋਗੇ ਅਸੀਂ ਨਾਲ ਚੱਲੋ, ਜਾ ਕੇ ਮਿਲਾ ਵੀ ਦੇਵਾਂਗੇ ਤੇ ਸਾਡੀ ਪਾਰਟੀ ਤੁਹਾਡੇ ਨਾਲ ਖੜੀ ਹੈ ਔਰ ਨਾਲ ਰਹੇਗੀ। ਔਰ ਬਾਕੀ ਧੰਨਵਾਦ।
ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਕਿ Samana-Patiala ਰੋਡ ਸਾਡੀ ਪਹਿਲੀ ਮੰਗ ਸੀ ਕਿ Four Lane ਹੋਵੇ, ਕਿਉਂਕਿ ਇੱਥੇ ਰੋਜ਼ ਡੇਲੀ ਐਕਸੀਡੈਂਟ ਹੋ, ਇੱਕ ਮਹੀਨੇ 'ਚ 15 ਐਕਸੀਡੈਂਟ ਦੀ ਐਵਰੇਜ ਹੈ। ਸੈਕਿੰਡ ਸਭ ਤੋਂ ਵੱਡੀ ਦੇਖੋ ਤਰਾਸਦੀ ਕੀ ਹੈ ਕਿ ਜਿਹੜਾ ਸੱਤਵਾਂ ਬੱਚਾ ਸੀਗਾ ਕ੍ਰਿਸ਼ਨਾ ਬਾਂਸਲ, ਉਹਦਾ FIR ਦੇ ਵਿੱਚ ਨਾਮ ਨਹੀਂ ਹੈ। ਇਹ ਅਸੀਂ ਪ੍ਰਸ਼ਾਸਨ ਨੂੰ ਅੱਜ ਜਾਣੂ ਵੀ ਕਰਵਾਇਆ ਵੀ ਸਾਡੇ ਨਾਲ ਵਤੀਰਾ ਇਹੋ ਜਿਹਾ ਕਿਉਂ ਹੋ ਰਿਹਾ। ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਉਸ ਵਾਅਦਿਆਂ ਦੇ ਉੱਤੇ ਤੁਸੀਂ ਕਿਉਂ ਨਹੀਂ ਪੂਰੇ ਨਿਭਾ ਰਹੇ? ਔਰ ਜਿਹੜੇ ਸੱਤ ਜਿਨ੍ਹਾਂ ਨੇ ਪਹਿਲੇ ਧਰਨਾ ਲਾਇਆ ਸੀ ਪਹਿਲੇ ਦਿਨ ਔਰ ਇਸ ਇਨਕਲਾਬ ਨੂੰ ਮਤਲਬ ਪੂਰਾ ਪੂਰਾ ਕਰਿਆ, ਉਸ ਤੋਂ ਬਾਅਦ ਉਹ ਜਿਹੜਾ ਸੀਗਾ ਉਹਨਾਂ ਤੇ ਸੱਤ ਬੰਦਿਆਂ ਦੇ ਉੱਤੇ FIR ਕੀਤੀ, ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈ ਇਹਨੂੰ ਕੈਂਸਲ ਕਰਾਂਗੇ। ਹੁਣ ਤੱਕ ਪਰਚਾ ਸਟੇਬਲ ਹੈ, ਉਵੇਂ ਦਾ ਉਵੇਂ ਹੀ ਹੈ, ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਸਾਨੂੰ ਅੱਜ ਵੀ ਪ੍ਰਸ਼ਾਸਨ ਤੇ ਯਕੀਨ ਹੈ, ਲੇਕਿਨ ਕਦੋਂ ਤੱਕ ਰੱਖਾਂਗੇ? ਸਮਾਣਾ ਸਾਡਾ ਇੱਕ ਹੈ, ਜੇ ਜਲਦੀ ਸਾਡੇ ਵਾਅਦੇ ਪੂਰੇ ਨਾ ਹੋਏ, ਇਨਕਲਾਬ ਪੂਰਾ ਲਿਆਵਾਂਗੇ ਅਸੀਂ।